ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਵਪਾਰ ਲਾਈਨ ਦੇ ਵਿੱਚ ਬਹੁਤ ਹੀ ਸਾਫ਼ ਸੁਥਰੇ ਪਸ਼ੂ ਲਿਆ ਕੇ ਸੇਲ ਕਰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੋ ਝੋਟੀਆਂ ਦੇਖ ਰਹੇ ਹੋ। ਇੱਕ ਪਹਿਲਾ ਸੂਆ ਸੂਈ ਸਵਾਈ ਆ, ਮੋਹਰਾ ਨਸਲ ਦੇ ਵਿੱਚ ਪੈਂਦੀ ਆ, ਤੇ ਦੂਜੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ, ਦੂਜਾ ਸੂਆ ਗੱਭਣ ਆ। ਇਹਨਾਂ ਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਬੋਹੜ ਸਿੰਘ ਜੀ, ਪਿੰਡ ਥਾਂਦੇ ਵਾਲਾ।
ਬੋਹੜ ਸਿੰਘ, ਪਿੰਡ ਥਾਂਦੇ ਵਾਲਾ। ਤੇ ਆਪਣਾ ਬਾਈ ਮੋਬਾਈਲ ਨੰਬਰ ਬੋਲ ਦਿਓ।
70091 10121।
70091
10121।
10121।
ਹਾਂਜੀ।
ਤੇ ਬਾਈ ਜੀ, ਅੱਜ ਆਪਣੇ ਕੋਲ ਦੋ ਨਗ ਵਿਕਾਊ ਆ?
ਹਾਂਜੀ, ਇੱਕ ਤਾਂ ਇਹ ਸੂਈ ਆਈ ਝੋਟੀ ਪਹਿਲਾਂ।
ਠੀਕ ਆ ਬਾਈ।
ਆਹ ਗੱਭਣ ਆ ਜੀ ਨੀਲੀ ਰਾਵੀ।
ਇਹ ਨੀਲੀ ਰਾਵੀ ਗੱਭਣ ਆ। ਇਹ ਜਿਹੜੀ ਝੋਟੀ ਬਾਈ ਸੂਈ ਵੀ ਆ, ਇਹਦੀ ਡਿਟੇਲ ਕੀ ਆ, ਕਿੰਨਵਾਂ ਸੂਆ ਹੈ?
ਇਹ ਸੂਆ ਪਹਿਲੇ ਹੀ ਆ, 10 ਕਿਲੋ ਤੋਂ 11 ਕਿਲੋ ਇਹ ਥੱਲੇ ਡੱਬਿਆ ਦੁੱਧ।
ਅੱਜ?
ਹਾਂ।
ਠੀਕ ਆ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਅੱਜ ਸੱਤਵਾਂ ਦਿਨ।
ਸੱਤਵਾਂ ਦਿਨ। ਤੇ ਮਗਰ ਬੱਚਾ ਕੀ ਆ ਬਾਈ?
ਕੱਟੀ ਆਈ ਮਗਰ, ਆ ਖੜੀ।
ਲਓ ਵੀ ਮਿੱਤਰੋ, ਆਹ ਕੱਟੀ ਆ ਮਗਰ, ਤੁਹਾਨੂੰ ਦਿਖਾ ਦਿੰਨੇ ਆ। ਹਫਤਾ ਸੂਈ ਨੂੰ ਹੋਇਆ ਤੇ ਕੱਟੀ ਬਾਈ ਬਹੁਤ ਚੰਗੀ ਆ, ਰਾਜੀ ਪਲੀ ਬਹੁਤ ਆ ਕੱਟੀ। ਤੇ ਆਹ ਝੋਟੀ ਆ ਦੋਸਤੋ, ਗੋਲ ਸਿੰਗ ਆ, ਮੱਥੇ 'ਚ ਛੋਟਾ ਜਿਹਾ ਬੱਲ ਆ, ਐਵੇਂ ਜਮਾਂ ਹੀ ਛੋਟਾ ਜਿਹਾ ਤੁਹਾਨੂੰ ਦਿਸ ਰਿਹਾ ਹੋਣਾ, ਗੋਲ ਸਿੰਗ ਦੀ ਆ। ਦਰਮਿਆਨਾ ਕੱਦ ਕਾਠ ਆ, ਸੋਹਣੀ ਆ, ਪਲੀ ਚੰਗੀ ਆ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਥਣ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਲੱਗਿਆ, ਮੁੱਠੀ ਦੀ ਚੁਆਈ ਵਾਲਾ। ਵਿਰਲ ਵੀ ਚੰਗੀ ਆ ਦੋਸਤੋ ਤੇ ਲੰਬਾਈ ਚੌੜਾਈ ਵੀ ਚੰਗੀ ਆ ਥਣ ਦੀ।
ਲਾਉਣਾ ਪੈਂਦਾ।
ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ।
ਠੀਕ ਆ।
ਦੋਨਾਂ ਪਾਸਿਆਂ ਤੋਂ ਦੋਸਤੋ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਸੋਹਣਾ ਥਣ ਲੱਗਿਆ, ਬਿਲਕੁਲ ਪੱਧਰ ਹਵਾਨਾ ਦੋਸਤੋ, ਚਾਰ ਚੁਫੇਰਿਓਂ। ਤੋਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਇਹਦੀ ਸਾਰੀ ਜੱਜਮੈਂਟ ਆ ਜਾਣੀ ਹੈ। ਬਾਕੀ ਪਿੱਠ ਪੁੜਾ ਚੰਗਾ ਹੈ, ਪਲੀ ਚੰਗੀ ਆ ਦੋਸਤੋ, ਤੋਰ ਕੇ ਦਿਖਾ ਦਿੰਦੇ ਆ। ਲਓ ਵੀ ਮਿੱਤਰੋ, ਜੱਜਮੈਂਟ ਤੁਸੀਂ ਕਰਨੀ ਆ। ਹਵਾਨਾ ਬਿਲਕੁਲ ਪੱਧਰਾ ਹੈ।
ਦੇਖ ਸਕਦੇ ਹੋ ਦੋਸਤੋ, ਬਾਈ ਦੀਆਂ ਪਹਿਲਾਂ ਵੀ ਆਪਣੇ ਚੈਨਲ ਤੇ ਕਈ ਵੀਡੀਓ ਪਾਈਆਂ ਵੀ ਆ, ਚੰਗਾ ਰਿਸਪੌਂਸ ਦਿੱਤਾ ਦੋਸਤੋ, ਤੁਸੀਂ ਚੰਗਾ ਪਿਆਰ ਦਿੱਤਾ ਵੀਡੀਓ ਨੂੰ। ਸੋ ਬਾਈ ਦੇ ਤਕਰੀਬਨ ਪਸ਼ੂ ਚੰਗੇ ਹੁੰਦੇ ਆ, ਜਿੰਨੀ ਵੀ ਗੱਲ ਬਾਈ ਦੱਸਦੇ ਆ ਉਨੀ ਸਹੀ ਨਿਕਲਦੀ ਆ, ਕਿਉਂਕਿ ਆ ਕੇ ਤੁਸੀਂ ਦੇਖਣਾ ਪਸ਼ੂ, ਪਸੰਦ ਤੁਸੀਂ ਕਰਨਾ, ਬਾਕੀ ਜਾਣਕਾਰੀ ਦੋਸਤੋ ਅਸੀਂ ਦੇਣੀ ਹੈ। ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਮੁੱਲ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਕਰਨਾ ਜੀ, ਠੀਕ ਹੈ ਜੀ। ਲਓ ਜੀ, ਇਦੋਂ ਅੱਗੇ ਆਪਣੇ ਕੋਲ ਨੀਲੀ ਰਾਵੀ ਝੋਟੀ ਆ। ਕਿੰਨਵਾਂ ਸੂਆ ਬਾਈ ਇਹ?
ਇਹ ਸੂਆ ਦੂਜਾ ਸੂਗੀ।
ਦੂਜਾ ਸੂਆ।
ਹਾਂਜੀ।
ਤੇ ਬਾਈ ਜੀ, ਕਿੰਨੇ ਕੁ ਦਿਨ ਲੈ ਜੂ ਇਹ?
ਇਹ ਦਿਨ ਹਜੇ 8-9 ਪਏ।
8-9 ਦਿਨ। ਰਾਜੀ ਆ ਬਾਈ, ਵੱਧ ਵੀ ਲੈ ਸਕਦੀ ਆ।
ਹਾਂਜੀ।
ਤੇ ਬਾਈ ਜੀ, ਕੀ ਦੁੱਧ ਦਾ ਰਿਕਾਰਡ ਰਿਕੂਡ ਰਿਹਾ ਇਹਦਾ ਪਿਛਲੇ ਸੂਏ?
ਇਹਨੇ ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਜੀ।
13, ਐਤਕੀ ਕੱਢ ਦੂ 15-16 ਬਾਈ?
ਉਮੀਦ ਤਾਂ ਹੈਗੀ, ਬਾਕੀ ਸੇਵਾ ਦੇ ਹਿਸਾਬ ਤੇ।
ਠੀਕ ਹੈ। ਲਓ ਵੀ ਮਿੱਤਰੋ, ਸੋਹਣਾ ਸਿੰਗ ਆ, ਗੋਲ ਸਿੰਗ ਦੀ ਆ, ਦੋਨੇ ਅੱਖਾਂ ਚਿੱਟੀਆਂ, ਮੱਥੇ ਪਟਾ, ਨਾਸਾਂ ਚਿੱਟੀਆਂ ਤੇ ਥੱਲੋਂ ਠੋਡੀ ਵੀ ਚਿੱਟੀ ਆ, ਚਾਰੇ ਪੈਰ ਚਿੱਟੇ ਆ।
ਧੁੰਨੀ ਵੀ ਚਿੱਟੀ ਹੈ।
ਧੁੰਨੀ ਵੀ ਚਿੱਟੀ ਆ ਦੋਸਤੋ, ਪੂਛ ਦਾ ਦੁੰਬ ਉੱਪਰ ਤਾਂ ਹੀ ਚਿੱਟਾ। ਤੁਹਾਨੂੰ ਥਣ ਦਿਖਾਉਣੇ ਆ, ਬਹੁਤ ਹੀ ਮੋਟਾ ਮੋਟਾ ਥਣ ਲੱਗਿਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਧੁੰਨੀ ਦੇ ਵਿੱਚ ਡਾਬਾ ਤੇ ਥਣ ਮੋਟਾ ਮੋਟਾ ਲੱਗਿਆ, ਚਾਰੇ ਥਣ ਇੱਕੋ ਜਿਹੇ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ। ਝੋਟੀ ਹਜੇ ਦੋਸਤੋ ਕੱਚੀ ਆ, ਉਸ ਢੰਗ ਨਾਲ ਤੱਕ ਲਾ ਲਿਓ, ਕਿਉਂਕਿ ਕਈ ਦਿਨ ਝੋਟੀ ਨੇ ਹਜੇ ਲੈ ਜਾਣੇ। ਬਾਈ ਤਾਂ ਹਫਤਾ ਕਹਿੰਦਾ, ਪਰ ਮੈਂ 10 ਦਿਨਾਂ ਦੀ ਤੱਕ ਲਾਉਣਾ ਵੀ 10 ਦਿਨ ਝੋਟੀ ਹਜੇ ਸੂੰਦੀ ਨਹੀਂ। ਲਓ ਵੀ ਮਿੱਤਰੋ, ਥਣ ਬਿਲਕੁਲ ਸੇਮ ਆ ਦੋਨਾਂ ਪਾਸਿਆਂ ਦੇ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚੁਆਈ ਵਾਲਾ। ਚੰਗਾ ਕੱਦ ਕਾਠ ਆ, ਰਾਜੀ ਪਲੀ ਚੰਗੀ ਆ। ਤੋਰ ਕੇ ਤੁਹਾਨੂੰ ਦੋਸਤੋ ਇਹ ਵੀ ਦਿਖਾ ਦਿਆਂਗੇ। ਹਵਾਨਾ ਹਜੇ ਕੱਚੀ ਆ ਦੋਸਤੋ, ਉਸ ਢੰਗ ਨਾਲ ਜੱਜਮੈਂਟ ਕਰ ਲਿਓ। ਲਓ ਵੀ ਮਿੱਤਰੋ, ਚੰਗਾ ਹਵਾਨਾ ਤਿਆਰ ਕਰੂਗੀ ਕਰਮਾਂ ਵਾਲੀ, ਅੰਦਾਜ਼ਾ ਹੈ, ਕਿਉਂਕਿ ਹਜੇ ਕੱਚੀ ਆ। ਕੱਚੀ ਦੀ ਵੀਡੀਓ ਇਸ ਕਰਕੇ ਬਣਾਈ ਦੋਸਤੋ, ਦੂਜੀ ਝੋਟੀ ਦੀ ਵੀਡੀਓ ਬਣਾਉਣੀ ਸੀ, ਇਸ ਕਰਕੇ ਆਇਆਂ ਕਰਕੇ ਇਸ ਝੋਟੀ ਨੂੰ ਵੀ ਕਵਰ ਕਰਤਾ। ਬਾਕੀ ਦੋਸਤੋ ਤਿਆਰ ਇਹਨੇ ਹੋ ਜਾਣਾ, ਕਿਉਂਕਿ ਕੋਈ ਪਸ਼ੂ ਆਪਦੀ ਮਨਿਆਦ ਨਾਲ ਸੂੰਦਾ। ਪਿੱਠ ਪੁੜੇ ਦੀ ਬਹੁਤ ਚੰਗੀ ਆ। ਦੇਖ ਸਕਦੇ ਹੋ ਦੋਸਤੋ। ਹਾਂਜੀ, ਕੀ ਮੁੱਲ ਹੈ ਇਹਦਾ ਵੀ ਫੋਨ ਤੇ ਹੀ?
ਇਹਦਾ ਮੁੱਲ ਫੋਨ ਤੇ ਕਰਾਂਗੇ।
ਲਓ ਵੀ ਮਿੱਤਰੋ, ਦੋਨਾਂ ਜਾਨਵਰਾਂ ਦਾ ਫੁੱਲ ਮੁੱਲ ਫੋਨ ਤੇ ਹੋਊਗਾ। ਕਿਸੇ ਵੀ ਵੀਰ ਨੂੰ ਜਾਨਵਰ ਦੋਵਾਂ 'ਚ ਕੋਈ ਵੀ ਪਸੰਦ ਆਉਂਦਾ ਜਾਂ ਦੋਵੇਂ ਜਾਨਵਰ ਪਸੰਦ ਆਉਂਦੇ ਆ ਤਾਂ ਬਾਈ ਨੂੰ ਫੋਨ ਕਰ ਲਿਓ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ।
ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ, ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।